ਬੋਲੇ ਚੱਲੇ ਬਿਨਾਂ ਸਿੱਧਾ ਆ ਗਿਆ ਪਲੰਗ ਕੋਲੇ, ਉੱਠੀ ਮੈਂ ਅਚਾਨਕ ਡਰ ਕੇ। ਬੋਲੇ ਚੱਲੇ ਬਿਨਾਂ ਸਿੱਧਾ ਆ ਗਿਆ ਪਲੰਗ ਕੋਲੇ, ਉੱਠੀ ਮੈਂ ਅਚਾਨਕ ਡਰ ਕੇ। ਵੀ ਨੰਗੇ ਮੂੰਹ ਦਾ, ਵੀ ਨੰਗੇ ਮੂੰਹ ਦਾ, ਵੀ ਨੰਗੇ ਮੂੰਹ ਦਾ ਮੁੱਲ ਪੁੱਛਦਾ ਜੇਠ ਬਟੂਆ ਹੱਥਾਂ ਦੇ ਵਿੱਚ ਫੜ ਕੇ।
ਆਹਾ ਆਹਾ, ਮੇਰਾ ਕੀ ਕਸੂਰ ਨੰਗੇ ਮੂੰਹ ਤੂੰ ਪਰ ਜਾਈਏ, ਸੁੱਤੀ ਪਈ ਸੀ ਪਲੰਗ ਤੇ ਚੜ ਕੇ। ਮੇਰਾ ਕੀ ਕਸੂਰ ਨੰਗੇ ਮੂੰਹ ਤੂੰ ਪਰ ਜਾਈਏ, ਸੁੱਤੀ ਪਈ ਸੀ ਪਲੰਗ ਤੇ ਚੜ ਕੇ। ਨੀ ਨੰਗੇ ਮੂੰਹ ਦਾ, ਨੀ ਨੰਗੇ ਮੂੰਹ ਦਾ, ਨੀ ਨੰਗੇ ਮੂੰਹ ਦਾ ਮੁੱਲ ਦੱਸ ਦੇ ਨੀ ਜੇਠ ਪੁੱਛਦਾ ਪੈਂਦੀ ਏ ਖੜ ਕੇ।
ਰੱਬ ਜਾਣੇ ਜੇਠਾ ਵੀ ਤੂੰ ਕਿੰਨਾ ਚਿਰ ਖੜਾ ਮੈਨੂੰ ਰਿਹਾ ਵੇਖਦਾ। ਕਾਹਲੀ ਵਿੱਚ ਚੁੰਨੀ ਨਾ ਆਈ, ਹਾਰ ਕੇ ਮੈਂ ਪੱਲਾ ਕੀਤਾ ਕੇਸ ਦਾ। ਰੋਂਦੀ ਰੋਂਦੀ ਰਹਿ ਗਈ, ਮੈਨੂੰ ਗੱਲ ਵੀ ਨਾ ਉਹਦੇ ਕੋਲੇ, ਹੋ ਗਿਆ ਕਾਲਜਾ ਸੜ ਕੇ। ਵੀ ਨੰਗੇ ਮੂੰਹ ਦਾ, ਵੀ ਨੰਗੇ ਮੂੰਹ ਦਾ, ਵੀ ਨੰਗੇ ਮੂੰਹ ਦਾ ਮੁੱਲ ਪੁੱਛਦਾ ਜੇਠ ਬਟੂਆ ਹੱਥਾਂ ਦੇ ਵਿੱਚ ਫੜ ਕੇ।
ਆਹਾ ਆਹਾ,
ਉਹ ਨੰਗੇ ਮੂੰਹ ਦਾ ਮੁੱਲ ਪੁੱਛਦਾ ਜੇਠ ਪੁੱਛਦਾ ਕਿੱਕਰ ਤੇ ਚੜ ਕੇ।
ਕਿਸੇ ਵੱਟ ਤੁਰੀ ਫੇਰ ਪਤਾ ਤਾਂ ਬਣਾ ਲਿਆ ਨੀ ਸ਼ੌਕੀਨ ਜੱਟੀਏ। ਮੈਂ ਕੀ ਦੱਸ ਉਪਰਾਂ ਸੀ ਲਿੱਸੀ ਤਾਂ ਨਹੀਂ ਹੋ ਗਈ ਗੰਦਲੇ ਨੀ ਕੱਚੀਏ। ਦਿਓਰ ਨੂੰ ਅੱਖਾਂ ਤੋਂ ਓਲੇ ਬਿੰਦ ਵੀ ਨਾ ਕਰੇ ਜੇਠ ਤੇਰੀਆਂ ਅੱਖਾਂ ਦੇ ਵਿੱਚ ਰੜ ਕੇ। ਨੀ ਨੰਗੇ ਮੂੰਹ ਦਾ, ਨੀ ਨੰਗੇ ਮੂੰਹ ਦਾ, ਨੀ ਨੰਗੇ ਮੂੰਹ ਦਾ ਮੁੱਲ ਦੱਸ ਦੇ ਨੀ ਜੇਠ ਪੁੱਛਦਾ ਪੈਂਦੀ ਏ ਖੜ ਕੇ।
ਉਹ ਨੰਗੇ ਮੂੰਹ ਦਾ ਮੁੱਲ ਪੁੱਛਦਾ ਜੇਠ ਪੁੱਛਦਾ ਝੋਟੇ ਤੇ ਚੜ ਕੇ।
ਪੇਕਿਆਂ ਜਾਂ ਨਾਨਕਿਆਂ ਤੋਂ ਸਾਕ ਜੁੰਜੂ ਲਈ ਕੁੰਡੇ ਆਪੇ ਚੱਕ ਦੂੰ। ਛੇੜਦਾ ਤੇਰੇ ਹੱਥ ਤੇਰੀ ਠੂਠੀ ਚੱਪਣੀ ਮੈਂ ਘਰੋਂ ਬਾਹਰ ਕੱਢ ਦੂੰ। ਕਰ ਕਰ ਪਿੱਟਨੇ ਨੇ ਜੇਠਾ ਤੇਰੇ ਜਾਏ ਹੋਰ ਫਿਰਦੇ ਬਥੇਰੇ ਡਰ ਕੇ। ਵੀ ਨੰਗੇ ਮੂੰਹ ਦਾ, ਵੀ ਨੰਗੇ ਮੂੰਹ ਦਾ, ਵੀ ਨੰਗੇ ਮੂੰਹ ਦਾ ਮੁੱਲ ਪੁੱਛਦਾ ਜੇਠ ਬਟੂਆ ਹੱਥਾਂ ਦੇ ਵਿੱਚ ਫੜ ਕੇ।
ਆਹਾ ਆਹਾ,
ਉਹ ਨੰਗੇ ਮੂੰਹ ਦਾ ਮੁੱਲ ਪੁੱਛਦਾ ਜੇਠ ਪੁੱਛਦਾ ਗੋਂਗਲੂ ਫੜ ਕੇ।
ਵਾਹ ਵੀ ਵਾਹ। ਤੀਵੀਂ ਇੱਕ ਨੰਬਰ ਲਿਆ ਦੇ ਸਾਨੂੰ ਸੱਪਣੀ ਦੀ ਕੰਜ ਵਰਗੀ, ਤੇਰੇ ਨਾਲ ਹੋਵੇ ਚਾਰ ਰੱਤੀਆਂ ਉੱਤੋਂ ਦੀ ਹੌਲੀ ਵੰਗ ਵਰਗੀ। ਪਾਲ ਜੇਠੂ ਕਿਆ ਵਾਲਾ ਭੈਣ ਤੇਰੀ ਥਾਈ ਵੇਖੀ ਰੱਖਦਾ ਸੀ ਉਹਨੇ ਵਿੱਚ ਮਾੜ ਕੇ। ਨੀ ਨੰਗੇ ਮੂੰਹ ਦਾ, ਨੀ ਨੰਗੇ ਮੂੰਹ ਦਾ, ਨੀ ਨੰਗੇ ਮੂੰਹ ਦਾ ਮੁੱਲ ਦੱਸ ਦੇ ਨੀ ਜੇਠ ਪੁੱਛਦਾ ਪੈਂਦੀ ਏ ਖੜ ਕੇ।
ਉਹ ਨੰਗੇ ਮੂੰਹ ਦਾ ਮੁੱਲ ਪੁੱਛਦਾ ਜੇਠ ਪੁੱਛਦਾ ਵੰਜ ਤੇ ਚੜ ਕੇ।